ਤੇ ਦਰਸ਼ਨ ਪਾਇਆ। ਉਹ ਸੰਸਾ ਹੀ ਸੰਸਾਰ ਨੂੰ ਦੁਖੀ ਕਰ ਰਿਹਾ। ਜਿੰਨਾ ਚਿਰ ਸੰਸਾਰ ਸੰਸਾਰ ਦਿਸਦਾ, ਉਨਾ ਚਿਰ ਸੰਸਾ ਹੈ। ਗੱਲਾਂ ਨਾਲ ਜੇ ਮੈਂ ਕਹਿੰਦਾ ਵੀ ਇਹ ਤਾਂ ਵਾਹਿਗੁਰੂ ਹੈ, ਬਿਲਕੁਲ ਗਲਤ ਹੈ, ਮੈਂ ਮੰਨਿਆ ਹੀ ਨਹੀਂ, ਉਤੋਂ ਉਤੋਂ ਬੋਲ ਕੇ ਬੁੱਧੀ ਦੇ ਬਲ ਨਾਲ ਗੱਲ ਕਰ ਰਿਹਾ। ਮੰਨਿਆ ਸੀ ਭਾਈ ਕਨ੍ਹਈਏ ਨੇ, ਬਾਬਾ ਭਾਗ ਸਿੰਘ ਜੀ ਨੇ ਮੰਨਿਆ। ਮੱਧ ਪ੍ਰਦੇਸ਼ 'ਚ ਗਏ ਹੋਏ ਨੇ ਅਤੇ ਉੱਥੇ ਸ਼ੇਰ ਹੀ ਸ਼ੇਰ ਰਹਿੰਦੇ ਨੇ, ਬਹੁਤ ਸ਼ੇਰ ਪਹਿਲਾਂ ਹੀ ਬਹੁਤ ਹੁੰਦੇ, ਹੁਣ ਵੀ ਉੱਥੇ ਕੇ ਰੱਖੇ ਹੋਏ ਨੇ ਕਾਛਾ ਕਾਹਨਾਂ ਦੇ ਜੰਗਲ। ਉੱਥੇ ਹਨੇਰਾ ਹੋਣ ਲੱਗਿਆ ਤਾਂ ਉਹ ਉਸ ਏਰੀਏ ਦੇ ਜਿਹੜੇ ਲੋਕ ਰਹਿੰਦੇ ਸੀ ਉਹ ਕਾਹਲੀ ਕਾਹਲੀ ਘਰਾਂ ਨੂੰ ਨੱਠ ਰਹੇ ਸੀ ਵੀ ਜੰਗਲ 'ਚੋਂ ਨਿਕਲ ਚੱਲੀਏ। ਉਹ ਬੈਠਾ ਦੇਖ ਕੇ ਸੰਤਾਂ ਨੂੰ ਵੀ ਪਾਣੀ ਦੇ ਕੰਢੇ ਬੈਠਾ, ਇੱਥੇ ਤਾਂ ਰਾਤ ਨੂੰ ਸ਼ੇਰਾਂ ਨੇ ਆ ਕੇ ਪਾਣੀ ਪੀਣਾ ਹੈ। ਵਿਚਾਰਾ ਬਾਲ ਜੋਗੀ ਆ, 22 ਸਾਲ ਦੀ ਆਪਦੀ ਉਮਰ ਸੀ ਉਸ ਵੇਲੇ, ਲਟਬੌਰੀ ਦੀ ਹਾਲਤ 'ਚ ਰਹਿੰਦੇ ਹੁੰਦੇ, ਮਸਤ ਰਹਿੰਦੇ ਹੁੰਦੇ, ਪੈਦਲ ਹਜ਼ੂਰ ਸਾਹਿਬ ਨੂੰ ਜਾ ਰਹੇ ਸੀ। ਕਹਿਣ ਲੱਗੇ ਬਾਲ ਯੋਗੀ ਆਹ ਨੇੜੇ ਹੀ ਹੈ ਪਿੰਡ, ਤੂੰ ਉੱਥੇ ਆ ਜਾ, ਨਹੀਂ ਤਾਂ ਪ੍ਰਸ਼ਾਦ ਪਾਣੀ ਦੀ ਸੇਵਾ ਕਰਾਂਗੇ, ਅਤੇ ਇੱਥੇ ਨਾ ਬਹਿ, ਇੱਥੇ ਤਾਂ ਸ਼ੇਰ ਆਉਂਦੇ ਨੇ, ਖਾ ਜਾਂਦੇ ਨੇ ਬੰਦੇ, ਹੋਰ ਜਾਨਵਰ ਆਉਂਦੇ ਨੇ ਬਹੁਤ, ਬਘਿਆੜ ਆਉਂਦੇ ਨੇ। ਉਹ ਕਹਿੰਦੇ ਕੋਈ ਗੱਲ ਨਹੀਂ ਹੈ, ਬੜਾ ਸੋਹਣਾ ਥਾਂ ਹੈ, ਇਸ਼ਨਾਨ ਕਰਨ ਨੂੰ ਜਲ ਹੈ, ਕੋਈ ਗੱਲ ਨਹੀਂ, ਸ਼ੇਰ ਮੈਨੂੰ ਸ਼ੇਰ ਨਹੀਂ ਨਜ਼ਰ ਆਉਂਦੇ, ਗੱਲ ਸਮਝੀ ਨਾ। ਦੂਜੇ ਦਿਨ ਸਵੇਰੇ ਹੀ ਆਏ ਸਾਰੇ ਦੇਖਣ ਬਈ ਉਹ ਹੈਗਾ, ਖਾ ਲਿਆ। ਹੈਰਾਨ ਰਹਿ ਗਏ ਵੀ ਉਹ ਤਾਂ ਉਵੇਂ ਹੀ ਬੈਠਾ ਹੈ। ਕਈਆਂ ਨੇ ਕਿਹਾ ਵੀ ਅੱਜ ਸ਼ੇਰ ਨਹੀਂ ਆਏ ਹੋਣੇ, ਕਹਿੰਦੇ ਚਲੋ ਪੈੜਾਂ ਦੇਖੀਏ। ਪੈੜਾਂ ਦੇਖੀਆਂ ਤਾਂ ਸ਼ੇਰ ਆਲੇ ਦੁਆਲੇ ਘੁੰਮੇ ਹੋਏ, ਸੁੰਘਿਆ ਹੋਇਆ। ਕਹਿੰਦੇ ਬਾਲ ਯੋਗੀ ਤੈਨੂੰ ਸ਼ੇਰ ਨੇ ਕਿਉਂ ਨਾ ਖਾਧਾ, ਆਹ ਦੇਖ ਉਹਦੀਆਂ ਪੈੜਾਂ ਤੇ ਤੈਨੂੰ ਇੱਥੇ ਖੜ੍ਹ ਕੇ ਸੁੰਘਿਆ। ਉਹ ਕਹਿਣ ਲੱਗੇ ਜੇ ਭੁੱਖ ਲੱਗੀ ਹੋਵੇ ਤੁਸੀਂ ਆਪਣੀ ਬਾਂਹ ਵੱਢ ਕੇ ਖਾ ਲਓਗੇ? ਕਹਿੰਦੇ ਨਹੀਂ। ਕਹਿੰਦੇ ਫਿਰ ਆਹੀ ਗੱਲ ਹੈ। ਕਹਿੰਦੇ ਸਾਡੀ ਸਮਝ ਨਹੀਂ ਆਈ। ਕਹਿੰਦੇ ਸਮਝ 'ਚ ਇਹ ਹੈ ਵੀ ਇੱਥੇ ਜੇ ਤਾਂ ਮੈਂ ਇਹ ਕਹਿੰਦਾ ਮੈਂ ਹੀ ਹਾਂ, ਹੋਰ ਕੋਈ ਨਹੀਂ ਹੈ, ਇਹ ਵੀ ਗੱਲ ਸੱਚੀ ਹੈ। ਜੇ ਮੈਂ ਕਹਿੰਦਾ ਤੂੰ ਹੀ ਹੈ, ਹੋਰ ਕੋਈ ਨਹੀਂ ਹੈ, ਤਾਂ ਮੈਂ ਕਿੱਥੋਂ ਰਹਿ ਗਿਆ? ਕਹਿੰਦੇ ਭਾਈ ਇੱਥੇ ਪਰਮੇਸ਼ਰ ਹੀ ਪਰਮੇਸ਼ਰ ਹੈ, ਗੈਰ ਨਹੀਂ ਹੈ, ਇਸ ਕਰਕੇ ਆਪਣੇ ਆਪ ਨੂੰ ਕੌਣ ਖਾਂਦਾ। ਉਹ ਸ਼ੰਕਾ ਉਤਰਿਆ ਹੋਇਆ ਸੀ ਉਹਦਾ, ਸੰਸਾ। ਸੰਸਾ ਨਹੀਂ ਸੀਗਾ, ਸੰਸਾ ਹੁੰਦਾ ਅੰਦਰ ਆ ਜਾਣਾ ਸੀ। ਬਾਬੇ ਮਸਤੂਆਣੇ ਵਾਲੇ ਆ ਰਹੇ ਨੇ, ਸ਼ੇਰ ਸਾਹਮਣੇ ਆ ਜਾਂਦਾ, ਸੇਵਾਦਾਰ ਨੱਠ ਕੇ ਦਰਖਤ 'ਤੇ ਚੜ੍ਹਨ ਦਾ ਯਤਨ ਕਰਦਾ। ਉਹ ਸ਼ੇਰ ਨੇ ਸੁੰਘਿਆ, ਸੁੰਘ ਕੇ ਜੰਗਲ 'ਚ ਛਾਲ ਮਾਰੀ, ਉਹ ਜਿਵੇਂ ਜਾ ਰਹੇ ਨੱਠ ਕੇ ਮਿਲਿਆ। ਕਹਿੰਦਾ ਬਾਬਾ ਜੀ ਬਚ ਗਿਆ ਅੱਜ ਤਾਂ। ਕਹਿੰਦੇ ਕੀ ਹੋਇਆ? ਕਹਿੰਦੇ ਸ਼ੇਰ ਆ ਗਿਆ ਸੀ, ਤੁਹਾਨੂੰ ਸੁੰਘਦਾ ਸੀ, ਮੈਂ ਤਾਂ ਦਰਖਤ 'ਤੇ ਚੜ੍ਹ ਗਿਆ।
ਕਹਿੰਦੇ ਕਿੱਥੇ ਗਾਇਆ ਸੀ? ਕਹਿੰਦੇ ਉੱਥੇ। ਹੱਸ ਪਏ। ਕਹਿੰਦੇ ਨਿਗਾਹ ਹੁੰਦੀ ਹੈ, ਜੇ ਅੱਖ ਦੇ ਵਿੱਚ ਉਂਗਲੀ ਦੇ ਲਓ ਚੰਦ ਦੋ ਦਿਸਣ ਲੱਗ ਜਾਂਦੇ। ਜੇ ਕਮਜ਼ੋਰ ਹੋ ਜਾਵੇ, ਮੋਤੀਆ ਹੋ ਜਾਵੇ, ਇੱਕ ਇੱਕ ਬਲਬ ਦੇ ਚਾਰ ਚਾਰ ਦਿਸਣ ਲੱਗ ਜਾਂਦੇ। ਹੁੰਦਾ ਇੱਕੋ ਹੀ ਹੈ, ਅੱਖ 'ਚ ਫਰਕ ਪੈ ਗਿਆ, ਨਿਗਾਹ 'ਚ ਫਰਕ ਪੈ ਗਿਆ। ਕਹਿੰਦੇ ਐਵੇਂ ਪਿਆਰਿਆ, ਜਿਹੜੀ ਅੰਦਰਲੀ ਸੋਝੀ ਹੈ ਨਾ, ਉਹਦੇ 'ਚ ਫਰਕ ਪੈ ਕੇ ਲੱਗਦਾ ਵੀ ਆਹ ਸ਼ੇਰ ਹੈ, ਸੱਪ ਹੈ, ਫਲਾਣਾ ਹੈ, ਚੋਰ ਹੈ, ਪਰ ਇਹ ਸਾਰਾ ਹੀ ਪਰਮੇਸ਼ਰ ਹੈ, ਗੁਰੂ ਨਾਨਕ ਸਾਹਿਬ ਹੀ ਹੈ, ਹੋਰ ਇੱਥੇ ਹੈ ਨਹੀਂ। ਤੁਹਾਨੂੰ ਤਾਂ ਦਿਸਿਆ ਹੀ ਨਹੀਂ ਸ਼ੇਰ। ਇਹ ਸੰਸਾ ਉਤਰਨ ਦੀ ਬਾਤ ਹੈ, ਪ੍ਰੈਕਟੀਕਲ ਬਾਤ ਹੋਇਆ ਕਰ। ਗੁਰੂ ਪੂਰੇ ਨਾ ਮਿਲਣ ਸੋ ਠਾਕਰ ਤੁਮ ਸਰਨਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਜਦ ਜਲਵਾ ਦੇਖ ਲਿਆ ਨਾ, ਫੇਰ ਅਨਹਦ ਬਿਗੋ ਕਹਿਣਾ ਹੀ ਪਿਆ, ਕਿਉਂਕਿ ਅੱਖਾਂ ਨਾਲ ਦੇਖ ਲਿਆ ਸੀ, ਫਿਰ ਭੁੱਲਣ ਦੀ ਗੱਲ ਤਾਂ ਹੈ ਹੀ ਨਹੀਂ ਸੀ। ਮਨਸੂਰ ਰਿਹਾ ਹੀ ਨਾ, ਉਹ ਰੱਬੇ ਬਣ ਗਿਆ, ਪਰ ਉੱਚੀ ਬੋਲਣ ਲੱਗ ਗਿਆ। ਸੋ ਇਸ ਤਰ੍ਹਾਂ ਦੇ ਨਾਲ ਅਸੀਂ ਸੰਗਤ ਚ ਆਉਂਦੇ ਹਾਂ, ਗੱਲ ਸਮਝਣੀ ਹੈ, ਉਹਦੇ ਵਾਸਤੇ ਤਪ ਦੀ ਲੋੜ ਹੈ, ਭਜਨ ਦੀ ਲੋੜ ਹੈ। ਆਹ ਜਿਹੜੀ ਬੁੱਧੀ ਹੈ ਇਹ ਬਦਲ ਜਾਣੀ ਹੈ। ਕਹੋ ਕਬੀਰ ਬੁੱਧ ਹਿਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਇਹ ਜਦ ਤੱਕ ਬੁੱਧੀ ਨਹੀਂ ਬਦਲਦੀ ਉਨੀ ਦੇਰ ਤੱਕ ਠੀਕ ਹੈ, ਕਰਮ ਕਰਦਾ, ਤੇਰੇ ਨੇਕ ਨੇ ਤੈਨੂੰ ਉੱਚੇ ਤੇ ਉੱਚੀ ਦਰਗਾਹ ਵਿੱਚ ਥਾਂ ਮਿਲੇਗਾ, ਉੱਚੇ ਤੇ ਉੱਚਾ ਸਵਰਗ ਮਿਲੇਗਾ, ਸੁੱਖ ਮਿਲੇਗਾ। ਇਹ ਨਹੀਂ ਵੀ ਕੀਤਾ ਕਿਸੇ ਦਾ ਗੁਆਵੇ, ਮਹਾਰਾਜ ਕਹਿੰਦੇ ਕਿਸੇ ਦਾ ਕੀਤਾ ਹੋਇਆ ਭੋਰਾ ਜਿੰਨਾ ਨਹੀਂ ਗੁਆ। ਪਰ ਇੱਕ ਗੱਲ ਯਾਦ ਰੱਖੇ ਵੀ ਮੈਨੂੰ ਸਵਰਗਾਂ ਸਰਗਾਂ ਦੀ ਤਾਂ ਲੋੜ ਨਹੀਂ, ਲੱਖ ਸਾਲ ਰਹਿ ਕੇ ਫੇਰ ਆਊਂਗਾ, ਖਬਰਾਂ ਕਿਹੋ ਜਿਹੀ ਦੁਨੀਆ ਹੋਵੇ, ਕਰੋੜ ਸਾਲ ਰਹਿ ਕੇ ਫੇਰ ਆ ਜਾਊਂਗਾ, ਫੇਰ ਖਬਰ ਕੀ ਹੋਵੇ, ਕਿਹੋ ਜਿਹੀ ਦੁਨੀਆ ਹੋਵੇ। ਨਾ ਹੁਣ ਤਾਂ ਮੇਰੇ ਤੇ ਇਸ ਜਨਮ 'ਚ ਲੰਘ ਨਹੀਂ ਹੋਇਆ, ਹੇ ਪ੍ਰਭੂ ਮੈਨੂੰ ਛੇਤੀ ਦੇ ਕੇ ਜਨਮ ਦੇ ਦੇ, ਛੇਤੀ ਦੇ ਕੇ ਕੋਈ ਮਹਾਤਮਾ ਮਿਲਾ ਦੇ ਪੂਰਨ ਆਪਣਾ ਪਿਆਰ ਵਾਲਾ, ਮੈਂ ਉਹਦੀ ਸੇਵਾ ਕਰਾਂ, ਮੈਂ ਕਰਮ ਉਪਾਸਨਾ ਗਿਆਨ ਵਿਗਿਆਨ। ਕ੍ਰਿਸ਼ਨ ਮਹਾਰਾਜ ਨੂੰ ਪੁੱਛਿਆ ਵੀ ਮਹਾਰਾਜ ਇਹ ਜਿਹੜੇ ਯੋਗ ਭ੍ਰਿਸ਼ਟ ਹੋ ਜਾਂਦੇ ਨੇ, ਜਾਂਦੇ ਕਿੱਥੇ ਨੇ ਯਾਰ, ਇਹਨਾਂ ਦਾ ਕੀ ਹਾਲ ਹੁੰਦਾ, ਇਹਨਾਂ ਦਾ ਤਪ ਕਿੱਥੇ ਚਲਿਆ ਜਾਂਦਾ? ਕਹਿੰਦੇ ਅਰਜਨ ਇਹ ਜਿਹੜੇ ਲੋਕ ਯੋਗ ਭ੍ਰਿਸ਼ਟ ਹੋ ਜਾਂਦੇ ਨੇ, ਸਾਰੇ ਲੰਘਦੇ ਨਹੀਂ ਹੁੰਦੇ, ਲੰਘਦੇ ਟਾਵੇਂ ਟਾਵੇਂ, ਮੋਸਟਲੀ ਯੋਗ ਭ੍ਰਿਸ਼ਟ ਹੁੰਦੇ ਨੇ ਜਿਹੜੇ ਲੱਗੇ ਹੋਏ ਹੁੰਦੇ ਨੇ ਬਈ ਚੱਲ ਇੱਥੇ ਹਰਨ ਮਿਲਣ ਕੋ ਵਿੱਚੇ ਅਟਕੋ ਚੀਤ, ਚਿੱਤ ਫੜ ਲਿਆ ਬਾਲ ਬੱਚਿਆਂ ਨੇ, ਚੱਲੇ ਤਾਂ ਮਿਲਣ ਸੀਗੇ, ਰਹਿ ਗਏ ਵਿਚਾਲੇ। ਕਹਿੰਦੇ ਉਹ ਉਹਨਾਂ ਦਾ ਹਾਲ ਇਹ ਹੁੰਦਾ ਵੀ ਉਹ ਸਰੀਰ ਛੱਡਣ ਤੋਂ ਬਾਅਦ ਜੇ ਉਹਨਾਂ ਦੀ ਇੱਛਾ ਇਹ ਹੋਵੇ ਨਾ, ਅੰਤ ਸਮੇਂ ਦੀ ਵਾਸ਼ਨਾ ਵੀ ਮੈਨੂੰ ਹੇ ਪ੍ਰਭੂ ਛੇਤੀ ਦੇ ਕੇ ਭੇਜ ਦੀ, ਮੇਰੇ ਤੇ ਇਹ ਜਨਮ 'ਚ ਤਾਂ ਹੋਇਆ ਕੁਛ ਨਹੀਂ ਨਾ, ਇੱਕ ਜਨਮ 'ਚ ਹੁੰਦਾ, ਜਨਮ ਦਰ ਜਨਮ ਲੈਣੇ ਪੈਂਦੇ।
ਧੰਨੇ ਨੂੰ ਹੋ ਗਿਆ, ਕਹਿੰਦਾ ਮਹਾਰਾਜ ਤੁਸੀਂ ਮੈਨੂੰ ਤਾਂ ਛੇ ਦੇ ਕੇ ਦਰਸ਼ਨ ਦੇ ਤੇ, ਆਹ ਤਰਲੋਚਨ ਨੇ ਮੈਨੂੰ ਇਸ ਰਾਹ ਪਾਇਆ, ਇਹਨੂੰ ਤੁਸੀਂ ਦਰਸ਼ਨ ਨਹੀਂ ਦਿੰਦੇ। ਕਹਿੰਦੇ ਧੰਨਿਆ ਮਾਣ ਨਹੀਂ ਕਰੀਦਾ, ਮੇਰੇ ਦਰਸ਼ਨ ਵੀ ਅਸੂਲਾਂ ਨਾਲ ਹੀ ਹੁੰਦੇ ਨੇ। ਇਹ ਵੀ ਜਿਹੜਾ ਹੈਗਾ ਆ ਤੈਨੂੰ ਦਿਖਾਵਾਂ, 100 ਜਨਮ ਦਾ ਪਰਦਾ ਚੱਕਤਾ, 100 ਜਨਮ ਤੋਂ ਭਜਨ ਬੰਦਗੀ ਤਪ ਕਰ ਰਿਹਾ, ਬੜੇ ਉਗਰ ਤਪ ਕਰ ਰਿਹਾ, ਕਿਤੇ ਪੁੱਠੇ ਲੜ ਕੇ ਪਾਣੀਆਂ 'ਚ ਖੜ੍ਹ ਕੇ ਧੂਣੀਆਂ ਤਾਪਦਾ, ਕਿਤੇ ਸਹਿਜ ਤਪ ਕਰ ਰਿਹਾ, ਕਿਤੇ ਸਤੋਗੁਣੀ ਤਪ ਕਰ ਰਿਹਾ, ਕਿਤੇ ਰਜੋਗੁਣੀ ਤਪ ਕਰ ਰਿਹਾ, ਕਿਤੇ ਤਮੋਗੁਣੀ ਤਪ ਕਰ ਰਿਹਾ। ਕਹਿੰਦੇ ਆ ਤੂੰ ਹੀ ਹੈ, ਦੇਖ ਲੈ ਕਿੱਡੀ ਬੜੀ ਫਿਲਮ ਹੈ। ਕਹਿੰਦਾ ਮਹਾਰਾਜ ਇਹ ਤਾਂ 100 ਜਨਮ ਹੈ। ਕਹਿੰਦੇ ਇੰਨਾ ਹੀ ਲੱਗਿਆ, ਉਹ ਤੇਰਾ ਪਿਛਲਾ ਪੂਰਾ ਕਰਿਆ ਹੋਇਆ ਸੀ, ਬਸ ਇੱਕ ਪੁਆਇੰਟ ਤੋਂ ਤੁਰਿਆ ਹੋਇਆ ਸੀ, ਉਹ ਪੁਆਇੰਟ ਤਾਂ ਹੁਣ ਸ਼ਰਧਾ ਦਾ ਪੂਰਾ ਕਰ ਲਿਆ ਤੇ ਗੱਲ ਸਹੀ ਹੋ ਗਈ। ਐ ਨਾ ਕਹੀਂ ਵੀ ਮੈਨੂੰ ਛੇ ਦੇ ਕੇ ਹੋ ਗਿਆ। ਸੋ ਅਰਜਨ ਕਹਿਣ ਲੱਗੇ, ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਅਰਜਨ ਜੇ ਤਾਂ ਉਹਦੇ ਮਨ 'ਚ ਲੋਚਾ ਹੋਵੇ ਮੇਰੇ ਕੀਤੇ ਹੋਏ ਕਰਮਾਂ ਦਾ ਮੈਨੂੰ ਫਲ ਮਿਲ ਜੇ ਤਾਂ ਬ੍ਰਹਮ ਲੋਕ ਚਲਿਆ ਜਾਇਆ ਕਰ ਸਿੱਧਾ ਹੀ। ਉੱਥੇ ਜਿਹੜੇ ਸੁੱਖ ਨੇ ਉਹ ਖਰਬਾਂ ਖਰਬਾਂ ਗੁਣਾ ਜ਼ਿਆਦੇ ਨੇ ਇਸ ਧਰਤੀ ਨਾਲੋਂ। ਬੜੀ ਦੇਰ ਤੱਕ ਹਜ਼ਾਰਾਂ ਸਾਲ ਲੱਖਾਂ ਸਾਲ ਉਹਨਾਂ ਸੁੱਖਾਂ ਨੂੰ ਭੋਗਾਂ ਨੂੰ ਭੋਗਦਾ ਹੈ, ਪਰ ਉਹਦਾ ਜਿਹੜਾ ਪਿਛਲਾ ਕੀਤਾ ਹੋਇਆ ਤਪ ਹੈ ਉਹ ਨਸ਼ਟ ਨਹੀਂ ਹੁੰਦਾ। ਪਿਛਲੇ ਜਿਹੜੀ ਕੀਤੀ ਹੋਈ ਸਾਧਨਾ ਹੈ ਉਹ ਨਸ਼ਟ ਨਹੀਂ ਹੁੰਦਾ। ਜੇ ਉਹਨੇ ਇਸ ਜਨਮ ਦੇ ਅੰਦਰ ਅਨਹਦ ਸ਼ਬਦਾਂ ਦਾ ਮੰਡਲ ਪਾਰ ਕਰ ਲਿਆ, ਪ੍ਰਕਾਸ਼ ਜਿੰਨੇ ਵੀ ਹੈਗੇ ਸਾਰੇ ਮੰਡਲ ਪਾਰ ਕਰ ਲਏ, 10ਵੇਂ ਦਵਾਰ ਤੱਕ ਵੀ ਜੇ ਉਹ ਪਹੁੰਚ ਗਿਆ ਤਾਂ ਕਹਿੰਦੇ ਦੂਜੇ ਜਨਮ 'ਚ ਆ ਕੇ ਉਹਨੂੰ ਇਹ ਸਾਧਨ ਕਰਨੇ ਨਹੀਂ ਪੈਂਦੇ, ਉਹਨੂੰ ਆਪੇ ਹੀ ਗਿਆਨ ਹੁੰਦਾ ਅੰਦਰਲਾ, ਆਪਣੇ ਆਪ ਹੀ। ਜਦ ਕੋਈ ਗੱਲ ਕਰੂ ਇੱਕਦਮ ਉਹ ਅਵਸਥਾ ਉਹਦੀ ਆ ਜਾਂਦੀ। ਹੈਰਾਨ ਹੁੰਦੇ ਨੇ ਲੋਕ ਵੀ ਇਹਨੇ ਤਪ ਤਾਂ ਕੋਈ ਕਰਿਆ ਨਹੀਂ, ਜਪ ਨਹੀਂ ਕਰਿਆ, ਤੇ ਇਹਨੂੰ ਗਿਆਨ ਕਿੱਥੋਂ ਆ ਗਿਆ? ਉਹ ਗਿਆਨ ਪਿਛਲਾ ਸਾਂਭਿਆ ਹੋਇਆ ਵਾਹਿਗੁਰੂ ਗਾਉਂਦਾ ਨਹੀਂ, ਸਟੋਰ ਵਿੱਚ ਜਮ੍ਹਾਂ ਕਰਕੇ ਰੱਖ ਦਿੰਦਾ ਸੇਫ ਐਂਡ ਸਾਊਂਡ। ਜਿਹੜੇ ਨੇਕ ਕੰਮ ਕਰਮ ਕਰੇ ਨੇ ਉਹਨਾਂ ਦੇ ਖਜ਼ਾਨੇ 'ਚ ਅਸੀਂ ਰੋਜ਼ ਕਹਿੰਦੇ ਹਾਂ ਵੀ ਪਾਠ ਕੀਤਾ ਹੋਇਆ ਆਪਣੇ ਖਜ਼ਾਨੇ ਪ੍ਰਵਾਨ ਕਰੀ, ਉਹ ਪਏ ਰਹਿੰਦੇ ਨੇ, ਉਹਦੇ ਵਿੱਚੋਂ ਸੁੱਖ ਦੇ ਦਿੰਦਾ ਵਾਹਿਗੁਰੂ। ਬ੍ਰਹਮ ਲੋਕ ਦੇ ਅੰਦਰ ਬੇਅੰਤ ਸਾਲ, 1000 ਸਾਲ, 10,000, ਲੱਖ ਸਾਲ, 10 ਲੱਖ ਸਾਲ, ਇਹ ਕੋਈ ਬੰਦੇਜ ਨਹੀਂ ਹੈ। ਉਹ ਫਿਰ ਇੱਥੇ ਸੰਸਾਰ ਦੇ ਵਿੱਚ ਜਦੋਂ ਆਉਂਦਾ, ਜਿਹੜਾ ਉਹਨੇ ਤਜਰਬਾ ਹਾਸਲ ਕਰਿਆ, ਪੜ੍ਹਾਈ ਕਰੀ ਹੋਈ ਹੈ ਰੂਹਾਨੀ, ਉਹ ਨਹੀਂ ਨਸ਼ਟ ਹੋਇਆ ਕਰਦੀ।
ਉਹ ਉਸ ਵੇਲੇ ਤੋਂ ਹੀ, ਬਚਪਨ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਲੋਕ ਹੈਰਾਨ ਹੁੰਦੇ ਨੇ ਵੀ ਇਹ ਨਾ ਪੜ੍ਹਿਆ ਨਾ ਇਹ ਲਿਖਿਆ, ਵੀ ਇਹਨੂੰ ਗੱਲਾਂ ਕਿੱਥੋਂ ਆ ਗਿਆ ਹੈ। ਉਹ ਪਹਿਲੇ ਜਨਮ ਦਾ ਯੋਗ ਭ੍ਰਿਸ਼ਟ ਹੈ, ਉਸ ਨੂੰ ਬਚਪਨ ਦੇ ਵਿੱਚ ਇਹ ਲਗਨ ਲੱਗ ਜਾਇਆ ਕਰਦੀ ਹੈ, ਛੋਟੇ ਜਿਹੇ ਹੁੰਦੇ ਨੂੰ, ਨਿੱਕੇ ਜਿਹੇ। ਉਹ ਕਹਿਣ ਲੱਗੇ ਅਰਜਨ, ਉਹਨੂੰ ਫੇਰ ਮੁੜ ਕੇ ਤਪ ਤੁਪ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਉਹਦੇ ਅੰਦਰ ਪਹਿਲਾਂ ਹੀ ਕਰਿਆ ਪਿਆ, ਉਹਨੂੰ ਆਪੇ ਹੀ ਪਤਾ ਲੱਗ ਜਾਂਦਾ ਜਦ ਕੋਈ ਬਚਨ ਕਰਦਾ ਉਹ ਪ੍ਰਗਟ ਹੋ ਜਾਂਦਾ। ਉਹ ਰੁਕਿਆ ਹੋਇਆ ਕਿੱਥੇ ਸੀ? ਕਹਿੰਦੇ ਗਿਆਨ ਵਿੱਚ ਰੁਕਿਆ ਸੀ, ਆਖਰੀ ਮੰਜ਼ਿਲ 'ਚ। ਆਖਰੀ ਮੰਜ਼ਿਲ 'ਚ ਉਹਦੇ ਮਨ ਨੇ ਅਜੇ ਮੰਨਿਆ ਨਹੀਂ ਸੀ, ਜਲਵਾ ਨਹੀਂ ਸੀ ਦੇਖਿਆ, ਆਤਮ ਸਾਖਸ਼ਾਤਕਾਰ ਨਹੀਂ ਸੀ ਹੋਇਆ। ਗੱਲਾਂ ਨਾਲ ਤਾਂ ਉਹ ਜਾਣ ਗਿਆ ਸੀ, ਲੇਕਿਨ ਸਾਖਸ਼ਾਤਕਾਰ ਨਾ ਹੋਣ ਕਰਕੇ ਉਹ ਆਖਰੀ ਪੁਆਇੰਟ 'ਤੇ ਖੜ੍ਹਾ ਸੀ। ਬਾਲ ਜਿੰਨਾ ਹੀ ਫਰਕ ਸੀ ਜਿਹਨੂੰ ਕ੍ਰੋਸ ਕਰਨਾ ਸੀ, ਉਹ ਨਹੀਂ ਕਰ ਸਕਿਆ। 10-10 ਜਨਮ ਨਹੀਂ ਹੁੰਦਾ ਇਹ। ਇਹ ਤਾਂ ਬਹੁਤ ਹੀ ਔਖਾ ਹੈ ਸਾਧ ਸੰਗਤ ਜੀ। ਗੁਰੂ ਸਾਹਿਬ ਪ੍ਰਗਟ ਕਰਦੇ ਨੇ, ਬਰਮ ਦੀਸੇ ਬਰਮ ਸੁਣੀਏ, ਏਕ ਏਕ ਬਖਾਣੀਏ, ਆਤਮ ਸਾਰਾ ਕਰਨਹਾਰਾ ਪ੍ਰਭ ਬਿਨਾਂ ਨਹੀਂ ਜਾਣੀ। ਇਹ ਲੈਕਚਰ ਦੇਣ ਵੇਲੇ ਆ ਜਾਏਗਾ, ਉਂਝੇ ਮਾੜਾ ਮੋਟਾ ਆ ਜਾਏਗਾ, ਲੇਕਿਨ ਪ੍ਰਤੱਖ ਰੂਪ ਵਿੱਚ ਇਹ ਪ੍ਰਗਟ ਨਹੀਂ ਹੁੰਦਾ। ਇਹ ਕਿਸੇ ਕੋਟ ਮੇ ਨਾਨਕ ਕੋ ਨਾਰਾਇਣ ਜੇ ਚੀਤ, ਕਰੋੜਾਂ ਬੰਦਿਆਂ ਚੋਂ ਇੱਕ ਸ਼ਾਇਦ ਲੱਭ ਜੇ, ਨਹੀਂ ਤਾਂ ਇੱਥੇ ਸਾਰਾ ਰੌਲਾ ਗੋਲਾ ਮਾਇਆ ਦਾ ਹੀ ਆ, ਹਉਮੈ ਦਾ ਝਖਣਾ ਚਾਖ। ਇਸ ਕਰਕੇ ਬੜੀ ਸਾਨੂੰ ਮੁਸ਼ਕਲ ਹੋ ਗਈ, ਪਰ ਇੰਨਾ ਹੋ ਗਿਆ ਵੀ ਸਾਨੂੰ ਗੁਰੂ ਪੂਰਾ ਮਿਲ ਗਿਆ, ਗੁਰੂ ਗ੍ਰੰਥ ਸਾਹਿਬ। ਇਹਦੇ ਹੁੰਦੇ ਲਾਈਟ ਨਹੀਂ ਸਾਡੀ ਮੁੱਕਦੀ। ਪਰ ਇਹਦੇ ਵਿੱਚ ਹੁਣ ਰੌਲਾ ਪੈ ਗਿਆ। ਇਹ ਕਹਿੰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਇਹ ਮੰਨਣਾ ਹੈ, ਗਾਹਾਂ ਕਿਸੇ ਨੂੰ ਨਹੀਂ, ਨਾ ਕਿਸੇ ਦਾ ਸਤਿਕਾਰ, ਨਾ ਕੋਈ ਸੰਤ ਹੁੰਦਾ ਹੈ, ਨਾ ਕਿਸੇ ਤੋਂ ਪੁੱਛਣ ਦੀ ਲੋੜ ਹੈ। ਉਹ ਕਹਿੰਦੇ ਤੂੰ ਸੰਤਾਂ ਕੋਲ ਜਾ, ਉੱਥੇ ਜਾ ਕੇ ਹੀ ਤੇਰਾ ਕੰਮ ਬਣਨਾ। ਮੇਰਾ ਰੂਪ ਨੇ ਉਹ ਦਾਸ ਅਨੰਨ ਮੇਰੋ ਨਿਜ ਰੂਪ, ਜਿਹੜੇ ਮੇਰੇ ਬਣੇ ਹੋਏ ਨੇ ਉਹਨਾਂ ਦੇ ਕੋਲ ਜਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਜਿਹੜਾ ਖਾਲਸਾ ਹੈ ਉਹਦੀ ਪਦਵੀ ਕਿਹਦੀ ਹੈ? ਕਹਿੰਦੇ ਖਾਲਸਾ ਮੇਰਾ ਸਤਿਗੁਰ ਪੂਰਾ। ਉਹ ਪੂਰਾ ਸਤਿਗੁਰੂ ਹੈ। ਹੈ ਕੌਣ ਉਹ? ਆਤਮ ਰਸ ਜੇ ਜਾਣੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਹੀਂ ਭੇਦ। ਮੇਰੇ ਵਿੱਚ ਤੇ ਖਾਲਸੇ ਵਿੱਚ ਤੇ ਵਾਹਿਗੁਰੂ ਦੇ ਵਿੱਚ ਕੋਈ ਭੇਦ ਨਹੀਂ। ਉਹਨੂੰ ਸੰਤ ਕਹਿ ਲਓ, ਭਗਤ ਕਹਿ ਲਓ, ਗੁਰਸਿੱਖ ਕਹਿ ਲਓ, ਗੁਰਮੁਖ ਕਹਿ ਲਓ, ਕੋਈ ਹੋਰ ਨਾਉਂ ਦੇ ਦਿਓ, ਜਿਹੜਾ ਵੀ ਦੇਣਾ ਉਹ ਤਾਂ ਪਦਵੀ ਹੈ। ਕਣਕ ਨੂੰ ਚਾਹੇ ਕਣਕ ਕਹਿ ਲਓ, ਚਾਹੇ ਵੀਟ ਕਹਿ ਲਓ, ਚਾਹੇ ਗੰਦਮ ਕਹਿ ਲਓ, ਚਾਹੇ ਗੇਹੂੰ ਕਹਿ ਲਓ, ਜਾਂ ਕੋਈ ਹੋਰ ਨਾਂ ਰੱਖ ਲਓ, ਉਹ ਕਣਕ ਤਾਂ ਕਣਕ ਹੀ ਹੈ। ਇਹ ਗੱਲਾਂ ਸਮਝਣ ਵਾਲੀਆਂ ਨੇ ਸਾਡੇ।
ਪਿਛਲੇ ਜਿਹੜੇ ਕੀਤੇ ਹੋਏ ਕਰਮ ਨੇ ਉਹਦਾ ਫਲ ਬਚਪਨ 'ਚ ਹੋ ਜਾਂਦਾ ਹੈ। ਗੁਰੂ ਦਸਵੇਂ ਪਾਤਸ਼ਾਹ ਦੇ ਕੋਲ ਸੰਗਤਾਂ ਹੁੰਮ ਹੁਮਾ ਕੇ ਵਿਸਾਖੀ ਨੂੰ ਪਹੁੰਚ ਰਹੀਆਂ। ਇੱਕ ਦੂਰ ਦੇਸ਼ ਤੋਂ ਸੰਗਤ ਆਈ।